ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ। SGPC ਮੁਲਾਜ਼ਮ ਦੇ ਕਤਲ ਮਾਮਲੇ ਦੇ ਵਿੱਚ ਕਾਮਯਾਬੀ ਮਿਲੀ ਹੈ। ਮੁੱਖ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸੋ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਇਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਉਹਦੇ 'ਚ ਜਿਹੜਾ ਮੁੱਖ ਦੋਸ਼ੀ ਆ, ਉਹ ਗ੍ਰਿਫਤਾਰ ਹੋ ਗਿਆ। ਦੋ ਇੱਕ ਜਾਂ ਐਗਜ਼ੈਕਟ ਮੈਨੂੰ ਇਸ ਵੇਲੇ ਯਾਦ ਨਹੀਂ, ਇੱਕ ਜਾਂ ਦੋ ਬੰਦੇ ਪਹਿਲਾਂ ਅਰੈਸਟ ਹੋ ਗਏ ਸੀ। ਜਿਹੜਾ ਮੁੱਖ ਦੋਸ਼ੀ ਸੀਗਾ, ਜਿਹਨੇ ਕਿਰਪਾਨ ਮਾਰੀ ਸੀ, ਉਹ ਅਰੈਸਟ ਹੋ ਗਿਆ। ਬਾਕੀਆਂ ਦਾ ਰੋਲ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ। ਟੋਟਲ ਚਾਰ ਬੰਦੇ ਚਾਰ ਬੰਦੇ ਅਰੈਸਟ ਹੋ ਗਏ ਆ। ਜਿਹੜਾ ਮੇਨ ਮੇਨ ਵਿਅਕਤੀ ਆ, ਉਹ ਵੀ ਅਰੈਸਟ ਹੋ ਗਿਆ। ਉਹ ਦੇਸੀ ਬੱਤੀ ਬੋਰ ਪਿਸਤੌਲ ਸੀ ਤੇ ਉਹਦੇ ਨਾਲ ਉਹਨਾਂ ਨੇ ਅਟੈਕ ਕੀਤਾ। ਉਹਨਾਂ ਨੇ ਜੋ ਸਾਨੂੰ ਐਜ਼ ਆਫ ਨਾਓ ਸਾਨੂੰ ਨਜ਼ਰ ਆ ਰਿਹਾ, ਉਹਨਾਂ ਨੇ ਬਾਹਰ ਓਪਨ ਦੇ ਵਿੱਚ ਕ੍ਰਾਈਮ ਨੂੰ ਅੰਜਾਮ ਦੇਣ ਦੀ ਥਾਂ ਤੇ ਉਹਨੂੰ ਕਿਸੇ ਨਾ ਕਿਸੇ ਬਹਾਨੇ ਆਪਣਾ ਇਨਸਾਈਡ ਚਲੇ ਗਏ, ਸੋ that ਬਾਹਰ ਆਸੇ-ਪਾਸੇ ਲੋਕਾਂ ਦੇ ਘਰ ਨੇ, ਕੋਈ ਹੋਰ ਨੇ, ਸਾਰਾ ਦੇਖੂਗਾ, ਕੋਈ ਖੜਕਾ ਹੋਵੇਗਾ। ਉਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਮਕਸਦ ਦੇ ਨਾਲ ਜੋ ਸਾਨੂੰ ਜਾਪਦਾ, ਉਹਨੂੰ ਗੱਲਾਂ ਚਲਾ ਕੇ ਥੋੜ੍ਹਾ ਜਿਹਾ।